ਚੈਨਲ ਵਿੱਚ ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਜੀ ਆਇਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਯਾਦ ਕਰਾ ਦੇਵਾਂ ਕਿ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਬਹੁਤ ਹੀ ਮਨੋਰੰਜਨ, ਦਿਲਚਸਪ ਅਤੇ ਜ਼ਿੰਦਗੀ ਨੂੰ ਸੁਖਾਲੀਆਂ ਬਣਾਉਣ ਵਾਲੀਆਂ ਕਹਾਣੀਆਂ ਮਿਲਦੀਆਂ ਰਹਿਣਗੀਆਂ, ਨਵੀਆਂ ਗੱਲਾਂ, ਨਵੇਂ ਰਾਹ, ਨਵੇਂ ਅੰਦਾਜ਼ ਵਿੱਚ। ਧੰਨਵਾਦ ਜੀ। ਆਓ ਸ਼ੁਰੂ ਕਰੀਏ ਅੱਜ ਦੀ ਕਹਾਣੀ। ਇੱਕ ਸੁਦਾਗਰ ਦਾ ਲੜਕਾ ਮੁਕੰਦਾ ਬੜਾ ਸਿੱਧਾ ਸਾਦਾ ਸੀ। ਉਸ ਨੂੰ ਇੱਕ ਪੰਡਤ ਸ਼ਾਸਤਰ ਪੜ੍ਹਾਇਆ ਕਰਦਾ ਸੀ। ਜਦੋਂ ਮੁੱਢਲੀ ਪੜ੍ਹਾਈ ਖਤਮ ਹੋਈ ਤਾਂ ਪੰਡਤ ਨੇ ਉਹਨੂੰ ਕਈ ਤਰ੍ਹਾਂ ਦੀਆਂ ਵਿਹਾਰਕ ਗੱਲਾਂ ਸਮਝਾਈਆਂ। ਇਸਤਰੀ ਦੇ ਮੱਕਰ ਫਰੇਬਾਂ ਤੋਂ ਜਾਣੂ ਕਰਾਉਣ ਵਾਸਤੇ ਕਈ ਤ੍ਰਿਆ ਚਰਿੱਤਰ ਸੁਣਾਏ। ਪੰਡਤ ਨੇ ਮੁਕੰਦੇ ਨੂੰ ਤ੍ਰਿਆ ਚਿੱਤਰਾਂ ਦੀ ਇੱਕ ਪੋਥੀ ਵੀ ਪੜ੍ਹਨ ਵਾਸਤੇ ਦਿੱਤੀ। ਉਹ ਪੋਥੀ ਪੜ੍ਹ ਕੇ ਮੁਕੰਦੇ ਨੂੰ ਇਸਤਰੀਆਂ ਤੋਂ ਨਫ਼ਰਤ ਹੋ ਗਈ। ਉਹਨੇ ਇਰਾਦਾ ਕਰ ਲਿਆ ਕਿ ਉਹ ਸਾਰੀ ਉਮਰ ਵਿਆਹ ਨਹੀਂ ਕਰਵਾਏਗਾ। ਮੁਕੰਦੇ ਨੇ ਆਪਣੇ ਮਨ ਦੀ ਗੱਲ ਕਿਸੇ ਨੂੰ ਨਾ ਦੱਸੀ। ਜਦੋਂ ਵੀ ਸੁਦਾਗਰ ਮੁਕੰਦੇ ਨਾਲ ਵਿਆਹ ਬਾਰੇ ਗੱਲ ਛੇੜਦਾ, ਇਹ ਟਾਲ ਜਾਂਦਾ। ਕਾਫੀ ਮੁੱਦਤ ਇਸ ਤਰ੍ਹਾਂ ਲੰਘ ਗਈ। ਅਖੀਰ ਸੁਦਾਗਰ ਨੇ ਮੁਕੰਦੇ ਨੂੰ ਸਮਝਾਇਆ, ਦੇਖ ਬੇਟਾ, ਜੇ ਤੂੰ ਵਿਆਹ ਨਾ ਕਰਵਾਇਆ ਤਾਂ ਇੱਕ ਤਾਂ ਖਾਨਦਾਨ ਦੀ ਬਦਨਾਮੀ ਹੋਏਗੀ ਕਿ ਮੁੰਡਾ ਮੂਰਖ ਆ, ਰਿਸ਼ਤਾ ਕੋਈ ਨਹੀਂ ਮਿਲਦਾ। ਦੂਜਾ, ਅੱਗੋਂ ਵੰਸ਼ ਨਾ ਚੱਲੀ ਤਾਂ ਪਿੱਤਰਾਂ ਨੂੰ ਪਾਣੀ ਕੌਣ ਦੇਗਾ? ਤੂੰ ਮੇਰਾ ਇੱਕੋ ਇੱਕ ਪੁੱਤਰ ਹੈ, ਸਾਡੇ ਦੋਹਾਂ ਦੀਆਂ ਰੂਹਾਂ ਮਰਨ ਮਗਰੋਂ ਪਿਆਸੀਆਂ ਭਟਕਦੀਆਂ ਰਹਿਣਗੀਆਂ। ਸੁਦਾਗਰ ਦੇ ਮਜਬੂਰ ਕਰਨ ਤੇ ਮੁਕੰਦਾ ਇਸ ਸ਼ਰਤ 'ਤੇ ਵਿਆਹ ਕਰਵਾਉਣ ਮੰਨਿਆ ਕਿ ਉਹ ਉਸ ਲੜਕੀ ਨਾਲ ਸ਼ਾਦੀ ਕਰਵਾਏਗਾ ਜੋ ਹਰ ਰੋਜ਼ ਸਵੇਰੇ ਜਾਗਦੇ ਸਾਰ ਉਹਦੇ ਕੋਲੋਂ ਪੰਜ ਜੁੱਤੀਆਂ ਖਾਇਆ ਕਰੇਗੀ। ਮੁਕੰਦੇ ਨੇ ਸੋਚਿਆ ਕਿ ਇਸ ਤਰ੍ਹਾਂ ਤੀਵੀਂ ਉਹਦੇ ਕਾਬੂ ਵਿੱਚ ਰਹੇਗੀ ਅਤੇ ਦਬੇਲ ਹੋਣ ਕਰਕੇ ਉਹਨਾਂ ਨਾਲ ਕੋਈ ਚਲਿੱਤਰ ਨਹੀਂ ਖੇਡ ਸਕੇਗੀ। ਪਰ ਸੁਦਾਗਰ ਨੂੰ ਅਜਿਹੀ ਕੁੜੀ ਕਿੱਥੋਂ ਮਿਲੇ? ਭਾਵੇਂ ਸੁਦਾਗਰ ਕੋਲ ਕਾਫੀ ਧਨ ਦੌਲਤ ਸੀ, ਪਰ ਉਹਨੂੰ ਆਪਣੇ ਪੁੱਤਰ ਵਾਸਤੇ ਕੋਈ ਅਜਿਹੀ ਕੰਨਿਆ ਨਾ ਮਿਲੀ ਜੋ ਹਰ ਰੋਜ਼ ਅਪਮਾਨਿਤ ਹੋ ਸਕੇ। ਅਮੀਰ ਕੁੜੀ ਤੇ ਇੱਕ ਪਾਸੇ ਰਹੀ, ਕੋਈ ਗਰੀਬ ਕੁੜੀ ਵੀ ਅਜਿਹੀ ਮੂਰਖਾਂ ਵਾਲੀ ਸ਼ਰਤ ਮੰਨਣ ਨੂੰ ਤਿਆਰ ਨਾ ਹੋਈ। ਵਕਤ ਲੰਘਦਾ ਗਿਆ। ਇੱਕ ਵਾਰ ਸੁਦਾਗਰ ਕਿਸੇ ਦੂਜੇ ਸ਼ਹਿਰ ਗਿਆ। ਉੱਥੇ ਉਹ ਆਪਣੇ ਇੱਕ ਦੋਸਤ ਦੇ ਘਰ ਠਹਿਰਿਆ। ਗੱਲਾਂ ਗੱਲਾਂ ਵਿੱਚ ਮੁਕੰਦੇ ਦੇ ਵਿਆਹ ਬਾਰੇ ਗੱਲ ਛਿੜ ਗਈ। ਸੁਦਾਗਰ ਨੇ ਦੋਸਤ ਨੂੰ ਸਾਰੀ ਗੱਲ ਦੱਸਦਿਆਂ ਕਿਹਾ, ਮੁਕੰਦਾ ਬੜਾ ਜਿੱਦੀ ਏ। ਉਹ ਕਹਿੰਦਾ ਮੈਂ ਉਸ ਕੁੜੀ ਨਾਲ ਵਿਆਹ ਕਰਵਾਉਣਾ ਜਿਹੜੀ ਪੰਜ ਜੁੱਤੀਆਂ ਸਵੇਰੇ ਜਾਗ ਕੇ ਰੋਜ਼ ਖਾਵੇ, ਪਰ ਕੋਈ ਕੁੜੀ ਅਜਿਹਾ ਅਪਮਾਨ ਸਹਿਣ ਨੂੰ ਤਿਆਰ ਨਹੀਂ। ਉਸ ਦੋਸਤ ਦੀ ਲੜਕੀ ਜਵਾਨ ਸੀ, ਸੋਹਣੀ ਸੁਨੱਖੀ ਤੇ ਸੂਝ-ਬੂਝ ਵਾਲੀ। ਉਸ ਦੀ ਦਿਲੀ ਇੱਛਾ ਸੀ ਕਿ ਉਹਦੀ ਲੜਕੀ ਮੁਕੰਦੇ ਨਾਲ ਵਿਆਹੀ ਜਾਵੇ, ਪਰ ਮੁਕੰਦੇ ਦੀ ਅਜੀਬ ਸ਼ਰਤ ਸੁਣ ਕੇ ਉਹ ਢਿੱਲਾ ਪੈ ਗਿਆ।
ਲੜਕੀ ਤਾਂ ਮੇਰੀ ਵੀ ਜਵਾਨ ਹੈ, ਮੈਂ ਉਹਦੇ ਵਾਸਤੇ ਵਰ ਟੋਲ ਰਿਹਾ ਹਾਂ। ਤੇਰਾ ਘਰ ਮਿਲ ਜਾਏ ਤਾਂ ਮੈਨੂੰ ਹੋਰ ਕੀ ਚਾਹੀਦਾ? ਪਰ ਜੁੱਤੀਆਂ ਵਾਲੀ ਗੱਲ ਇਤਰਾਜ਼ਯੋਗ ਹੈ। ਕੋਈ ਕਸੂਰ ਹੋਵੇ ਤਾਂ ਕੋਈ ਝਿੜਕ ਸਹਿ ਵੀ ਲਵੇ, ਬਗੈਰ ਕਸੂਰ ਦੇ ਕੌਣ ਰੋਜ਼-ਰੋਜ਼ ਜੁੱਤੀਆਂ ਖਾਵੇ? ਪਰ ਕੀ ਪਤਾ ਤੇਰੀ ਲੜਕੀ ਮੰਨ ਜਾਵੇ। ਸੁਦਾਗਰ ਨੇ ਉਤਸ਼ਾਹ ਦਿੱਤਾ। ਜੇ ਉਹਨੂੰ ਇਤਰਾਜ਼ ਨਾ ਹੋਵੇ ਤਾਂ ਤੈਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਦੋਸਤ ਦੀ ਲੜਕੀ ਸਵਰਨੋ ਰਸੋਈ ਵਿੱਚ ਬੈਠੀ ਸਾਰੀਆਂ ਗੱਲਾਂ ਸੁਣ ਰਹੀ ਸੀ। ਉਹ ਵੇਖਣ ਨੂੰ ਜਿੰਨੀ ਸੋਹਣੀ ਸੁਨੱਖੀ ਸੀ, ਸੁਭਾਅ ਦੀ ਓਨੀ ਹੀ ਸੁਸ਼ੀਲ ਅਤੇ ਸੂਝ-ਬੂਝ ਵਾਲੀ ਸੀ। ਉਸ ਨੂੰ ਆਪਣੇ 'ਤੇ ਪੂਰਾ ਵਿਸ਼ਵਾਸ ਸੀ। ਉਹ ਇਸ ਸ਼ਾਦੀ ਵਾਸਤੇ ਰਜ਼ਾਮੰਦ ਹੋ ਗਈ। ਜੇ ਮੇਰੇ ਵਿੱਚ ਸਾਹਸ ਹੋਇਆ ਤਾਂ ਮੈਂ ਖੁਦ ਹੀ ਉਹਨੂੰ ਗਲਤ ਕੰਮ ਤੋਂ ਵਰਜ ਲਵਾਂਗੀ। ਤੁਸੀਂ ਮੇਰੀ ਚਿੰਤਾ ਨਾ ਕਰੋ, ਸਵਰਨੋ ਨੇ ਆਪਣੇ ਪਿਓ ਨੂੰ ਸਮਝਾਇਆ। ਮੁਕੰਦੇ ਦਾ ਵਿਆਹ ਬੜੀ ਧੂਮਧਾਮ ਨਾਲ ਹੋਇਆ। ਸਵਰਨੋ ਦਾ ਡੋਲਾ ਘਰ ਆਇਆ। ਰਾਤ ਸੁੱਖ ਦੀ ਬੀਤੀ। ਸਵਰਨੋ ਦੀ ਆਦਤ ਸੀ ਹਰ ਵੇਲੇ ਹੱਸੂ ਹੱਸੂ ਕਰਨਾ। ਉਹਦੇ ਚਿਹਰੇ 'ਤੇ ਗਮ ਦੀ ਪਰਛਾਈ ਕਦੀ ਵੇਖੀ ਨਹੀਂ ਸੀ। ਸਵੇਰੇ ਮੁਕੰਦਾ ਜਾਗਿਆ ਤਾਂ ਸਵਰਨੋ ਨੂੰ ਕਹਿਣ ਲੱਗਾ, ਸਵੇਰ ਹੋ ਗਈ, ਉੱਠ ਜਾਗ ਤੇ ਪੰਜ ਜੁੱਤੀਆਂ ਖਾ ਲੈ, ਇਹੋ ਮੇਰੀ ਸ਼ਰਤ ਸੀ। ਸਵਰਨੋ ਖਿੜਖਿੜ ਕੇ ਹੱਸਣ ਲੱਗੀ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਅੱਜ ਪਹਿਲਾ ਦਿਨ ਹੈ, ਇਹ ਚੰਗਾ ਸ਼ਗਨ ਨਹੀਂ, ਕੱਲ੍ਹ ਸਵੇਰੇ 10 ਜੁੱਤੀਆਂ ਇਕੱਠੀਆਂ ਮਾਰ ਲੈਣੀਆਂ। ਸਵਰਨੋ ਨੇ ਸਮਝਾਇਆ। ਮੁਕੰਦੇ ਨੂੰ ਇਹ ਗੱਲ ਜੱਚ ਗਈ। ਅਗਲੇ ਦਿਨ ਜਦੋਂ ਮੁਕੰਦਾ ਸਵੇਰੇ ਜਾਗ ਕੇ ਸਵਰਨੋ ਨੂੰ ਜੁੱਤੀਆਂ ਮਾਰਨ ਲੱਗਾ ਤਾਂ ਸਵਰਨੋ ਹੱਸਦੀ ਹੋਈ ਕਹਿਣ ਲੱਗੀ, ਮੈਨੂੰ ਜੁੱਤੀਆਂ ਖਾਣ ਵਿੱਚ ਕੋਈ ਇਤਰਾਜ਼ ਨਹੀਂ, ਪਰ ਇਹ ਸਾਡਾ ਆਪਸੀ ਮਾਮਲਾ ਹੈ, ਰਿਸ਼ਤੇਦਾਰਾਂ ਵਿੱਚ ਭੰਡੀ ਪਾਉਣ ਦਾ ਕੀ ਫਾਇਦਾ? ਉਹ ਕੀ ਕਹਿਣਗੇ? 2-4 ਦਿਨ ਦੀ ਗੱਲ ਹੈ, ਮੇਲ ਨੂੰ ਤੁਰ ਲੈਣ ਦੇ, ਫਿਰ ਭਾਵੇਂ 100 ਜੁੱਤੀਆਂ ਮਾਰ ਲਿਆ ਕਰਨਾ। ਇਸ ਤਰ੍ਹਾਂ ਕਰਦਿਆਂ 8-10 ਦਿਨ ਹੋਰ ਲੰਘ ਗਏ। ਜਦੋਂ ਸਾਰਾ ਮੇਲ ਤੁਰ ਗਿਆ, ਸਵੇਰੇ ਜਾਗਦੇ ਸਾਰ ਮੁਕੰਦੇ ਨੇ ਜੁੱਤੀ ਉਤਾਰ ਲਈ ਤੇ ਸਵਰਨੋ ਨੂੰ ਕਹਿਣ ਲੱਗਾ, ਅੱਜ ਮੈਂ ਤੈਨੂੰ ਗਿਣ ਕੇ ਪੂਰੀਆਂ 100 ਜੁੱਤੀਆਂ ਮਾਰਨੀਆਂ ਨੇ, ਅਗਲਾ ਪਿਛਲਾ ਸਾਰਾ ਹਿਸਾਬ ਪੂਰਾ ਕਰਨਾ ਹੈ, ਉੱਠ ਮਾਰ ਖਾਣ ਲਈ ਤਿਆਰ ਹੋ ਜਾ। ਸਵਰਨੋ ਖਿੜਖਿੜ ਕਰਕੇ ਹੱਸਣ ਲੱਗੀ, ਜੁੱਤੀਆਂ ਤਾਂ ਮੈਂ ਖਾ ਲਵਾਂ, ਪਰ ਜੁੱਤੀਆਂ ਮਾਰਨ ਦਾ ਤੁਹਾਡਾ ਹੱਕ ਨਹੀਂ ਬਣਦਾ, ਤੁਹਾਡੇ ਪਿਓ ਦਾ ਬਣਦਾ ਹੈ, ਉਹਨੂੰ ਸੱਦ ਲਿਆਓ। ਉਹ ਕਿਵੇਂ? ਜੁੱਤੀ ਹੱਥ ਵਿੱਚ ਫੜੀ ਮੁਕੰਦਾ ਸਵਰਨੋ ਵੱਲ ਬਿਟ-ਬਿਟ ਕਰਕੇ ਵੇਖਣ ਲੱਗਾ। ਮੈਨੂੰ ਇਹ ਦੱਸੋ, ਵਿਆਹ 'ਤੇ ਖਰਚਾ ਕਿਸਨੇ ਕੀਤਾ? ਮੇਰੇ ਪਿਓ ਨੇ। ਗਹਿਣੇ ਗੱਟੇ ਕਿਸਨੇ ਢੋਏ? ਮੇਰੇ ਪਿਓ ਨੇ। ਇਸ ਘਰ ਵਿੱਚ ਕਮਾਈ ਕਿਸ ਦੀ ਹੈ? ਮੇਰੇ ਪਿਓ ਦੀ। ਤਾਂ ਫਿਰ ਪਿਓ ਨੂੰ ਕਹੋ ਮੈਨੂੰ ਜੁੱਤੀਆਂ ਮਾਰੇ। ਮੈਂ ਤੁਹਾਡਾ ਨਹੀਂ ਖਾਂਦੀ, ਤੁਹਾਡੇ ਪਿਓ ਦਾ ਦਿੱਤਾ ਖਾਂਦੀ ਹਾਂ। ਜਦੋਂ ਮੈਂ ਤੁਹਾਡਾ ਖਾਵਾਂਗੀ ਤਾਂ ਤੁਸੀਂ ਜੁੱਤੀਆਂ ਮਾਰਦੇ ਸੋਹਣੇ ਲੱਗਦੇ ਹੋ। ਕੌਡੀ ਕਮਾਉਣੀ ਆਉਂਦੀ ਨਹੀਂ, ਜੁੱਤੀਆਂ ਚੁੱਕੀ ਫਿਰਦੇ ਨੇ। ਸਵਰਨੋ ਦਾ ਚਿਹਰਾ ਭਖਣ ਲੱਗਾ। ਤੂੰ ਠੀਕ ਕਹਿੰਦੀ ਏਂ। ਮੁਕੰਦੇ ਨੂੰ ਵੀ ਗੁੱਸਾ ਆ ਗਿਆ। ਪਰ ਯਾਦ ਰੱਖ, ਜਿਸ ਦਿਨ ਮੈਂ ਕਮਾਈ ਕਰਕੇ ਆਇਆ, ਅਗਲੀ ਪਿਛਲੀ ਸਾਰੀ ਕਸਰ ਪੂਰੀ ਕਰਕੇ ਛੱਡਾਂਗਾ।
ਤਾਂ ਮੈਨੂੰ ਕੋਈ ਅਫ਼ਸੋਸ ਨਹੀਂ ਹੋਵੇਗਾ," ਸਵਰਨੋ ਨੇ ਉੱਤਰ ਦਿੱਤਾ। ਮੁਕੰਦਾ ਵਪਾਰ ਕਰਨ ਵਾਸਤੇ ਪਰਦੇਸ ਜਾਣ ਦੀ ਤਿਆਰੀ ਕਰਨ ਲੱਗਾ। ਉਹਨੇ ਆਪਣੇ ਪਿਓ ਤੋਂ 5000 ਰੁਪਏ ਮੰਗੇ। ਪਿਓ ਨੇ ਦੇ ਦਿੱਤੇ। ਮੁਕੰਦਾ ਜਹਾਜ਼ ਵਿੱਚ ਮਾਲ ਲੱਦ ਕੇ ਪਰਦੇਸ ਤੁਰ ਗਿਆ। ਰਸਤੇ ਵਿੱਚ ਇੱਕ ਟਾਪੂ ਦੇ ਕੰਢੇ ਜਹਾਜ਼ ਰੁਕਿਆ। ਮੁਕੰਦਾ ਟਾਪੂ ਦੀ ਸੈਰ ਕਰਨ ਲੱਗਾ। ਅਚਾਨਕ ਉਸ ਦੀ ਨਜ਼ਰ ਇੱਕ ਖੂਬਸੂਰਤ ਬਾਗ 'ਤੇ ਪਈ, ਜਿੱਥੇ ਫੁੱਲਾਂ ਬੂਟਿਆਂ ਤੋਂ ਇਲਾਵਾ ਅੰਬਾਂ ਦੇ ਬਹੁਤ ਸਾਰੇ ਝੁੰਡ ਉੱਗੇ ਪਏ ਸਨ। ਮੁਕੰਦਾ ਬਾਗ ਵਿੱਚ ਟਹਿਲਣ ਲੱਗਾ। ਕਟੋਰੇ ਜਿੰਨੇ ਵੱਡੇ ਰਸੇ ਹੋਏ ਅੰਬ ਵੇਖ ਕੇ ਮੁਕੰਦੇ ਦਾ ਦਿਲ ਚੂਸਣ 'ਤੇ ਕਰ ਆਇਆ। ਉਹਨੇ ਇੱਕ ਦਰੱਖਤ ਨਾਲੋਂ ਅੰਬ ਤੋੜਿਆ, ਚੂਸਿਆ। ਬੜਾ ਰਸੀਲਾ ਤੇ ਲਜ਼ੀਜ਼ ਸੀ। ਮੁਕੰਦੇ ਨੇ ਖਾ ਕੇ ਗਿਟਕ ਉੱਥੇ ਪੈਰਾਂ ਵਿੱਚ ਸੁੱਟ ਦਿੱਤੀ। ਇੱਕ ਹੋਰ ਅੰਬ ਤੋੜ ਕੇ ਚੂਸਣ ਲੱਗਾ। ਮੁਕੰਦੇ ਦੇ ਵੇਖਦੇ ਵੇਖਦੇ ਉਸ ਗਿਟਕ ਵਿੱਚੋਂ ਜੜ੍ਹ ਫੁੱਟਣ ਲੱਗੀ ਤੇ ਹੌਲੇ-ਹੌਲੀ ਇੱਕ ਬੂਟਾ ਉੱਗ ਪਿਆ। ਜਦੋਂ ਤੱਕ ਉਸਨੇ ਅੰਬ ਚੂਸ ਕੇ ਖ਼ਤਮ ਕੀਤਾ, ਉੱਥੇ ਪੂਰਾ ਫਲਦਾਰ ਬ੍ਰਿਛ ਉੱਗ ਚੁੱਕਾ ਸੀ, ਜਿਸ ਨਾਲ ਕਾਫ਼ੀ ਸਾਰੇ ਪੱਕੇ ਹੋਏ ਅੰਬ ਸਨ। ਮੁਕੰਦਾ ਇਹ ਮਜਮਾ ਵੇਖ ਕੇ ਹੈਰਾਨ ਰਹਿ ਗਿਆ। ਉਹਨੇ ਦੂਜੀ ਗਿਟਕ ਸੁੱਟ ਕੇ ਅਜ਼ਮਾਇਸ਼ ਕੀਤੀ। ਵੇਖਦੇ ਵੇਖਦੇ ਉਸ ਗਿਟਕ ਵਿੱਚੋਂ ਵੀ ਫਲਦਾਰ ਬੂਟਾ ਉੱਭਰਨ ਲੱਗਾ। ਮੁਕੰਦੇ ਨੇ ਸੋਚਿਆ, ਇਸ ਜਗ੍ਹਾ ਦੇ ਅੰਬ ਬੜੇ ਅਜੀਬ ਹਨ। ਮੈਂ ਇਹਨਾਂ ਨਾਲ ਕਾਫ਼ੀ ਧਨ ਕਮਾ ਸਕਦਾ ਹਾਂ। ਸੋ ਉਹਨੇ ਥੋੜ੍ਹੇ ਜਿਹੇ ਅੰਬ ਆਪਣੇ ਰੁਮਾਲ ਵਿੱਚ ਬੰਨ੍ਹ ਲਏ ਤੇ ਵਾਪਸ ਜਹਾਜ਼ 'ਤੇ ਆ ਗਿਆ। ਜਹਾਜ਼ ਫਿਰ ਸਮੁੰਦਰ ਵਿੱਚ ਠਿੱਲ ਪਿਆ ਤੇ ਘੁੰਮਦਾ ਘੁਮਾਉਂਦਾ ਮੁਕੰਦਾ ਇੱਕ ਸ਼ਹਿਰ ਪੁੱਜਾ। ਉੱਥੇ ਮੁਕੰਦੇ ਨੇ ਸ਼ਹਿਰ ਵਿੱਚ ਢੰਡੋਰਾ ਪਿਟਵਾ ਦਿੱਤਾ, ਉਹ ਲੋਕਾਂ ਨੂੰ ਸ਼ਰਤ ਲਗਾ ਕੇ ਇੱਕ ਅਜੀਬ ਕਰਤੱਬ ਵਿਖਾਏਗਾ। ਜਦੋਂ ਸ਼ਹਿਰ ਦੇ ਲੋਕ ਖੁੱਲ੍ਹੇ ਮੈਦਾਨ ਵਿੱਚ ਇਕੱਠੇ ਹੋ ਗਏ ਤਾਂ ਮੁਕੰਦੇ ਨੇ ਲੋਕਾਂ ਨੂੰ ਕਿਹਾ, "ਮੈਂ ਇੱਕ ਬੜਾ ਮੌਜਜ਼ਾ ਵਿਖਾਉਣ ਲੱਗਾ ਹਾਂ। ਮੈਂ ਇਸ ਅੰਬ ਨੂੰ ਚੂਸ ਕੇ ਗਿਟਕ ਸੁੱਟਾਂਗਾ ਤਾਂ ਤੁਹਾਡੇ ਵੇਖਦੇ ਵੇਖਦੇ ਇਸ ਗਿਟਕ ਵਿੱਚੋਂ ਅੰਬਾਂ ਦਾ ਇੱਕ ਪੇੜ ਉੱਗ ਆਵੇਗਾ।" "ਇਹ ਕਦੇ ਮੁਮਕਿਨ ਨਹੀਂ," ਲੋਕਾਂ ਨੇ ਸ਼ੋਰ ਮਚਾਇਆ। "ਜੇ ਮੈਂ ਨਾ ਕਰ ਸਕਿਆ ਤਾਂ ਤੁਹਾਡੇ ਵਿੱਚ 5000 ਰੁਪਏ ਵੰਡ ਦਿਆਂਗਾ ਤੇ ਜੇ ਮੈਂ ਇਹ ਮਜਮਾ ਕਰ ਵਿਖਾਇਆ ਤਾਂ ਤੁਸੀਂ ਸਾਰੇ 5000 ਰੁਪਏ ਇਕੱਠੇ ਕਰਕੇ ਮੈਨੂੰ ਦਿਓਗੇ," ਮੁਕੰਦੇ ਨੇ ਕਿਹਾ। ਲੋਕਾਂ ਨੇ ਹੁੰਗਾਰਾ ਭਰਿਆ। ਪਰ ਜਦੋਂ ਮੁਕੰਦੇ ਨੇ ਅੰਬ ਚੂਸ ਕੇ ਗਿਟਕ ਸੁੱਟੀ ਤਾਂ ਨਾ ਉਹਦੇ ਵਿੱਚੋਂ ਪੇੜ ਉੱਗਿਆ ਤੇ ਨਾ ਹੀ ਫਲੀ। ਸੋ ਮੁਕੰਦੇ ਨੂੰ 5000 ਰੁਪਏ ਦੇਣੇ ਪਏ। ਮੁਕੰਦੇ ਦੀ ਹਾਲਤ ਮੰਗਤਿਆਂ ਵਾਲੀ ਹੋ ਗਈ। ਲੋਕੀ ਉਸ ਨੂੰ ਦਗਾਬਾਜ਼ ਸਮਝਣ ਲੱਗੇ। ਇਸ ਵਾਸਤੇ ਉਸ ਨੂੰ ਕਿਸੇ ਨੇ ਵੀ ਕੰਮ ਨਾ ਦਿੱਤਾ। ਅਖੀਰ ਮੁਕੰਦੇ ਨੂੰ ਪੇਟ ਪਾਲਣ ਵਾਸਤੇ ਘਾਹੀ ਦਾ ਕੰਮ ਕਰਨਾ ਪਿਆ। ਮੁਕੰਦਾ ਰੋਜ਼ ਬਾਹਰ ਜੰਗਲ ਵਿੱਚ ਜਾ ਕੇ ਘਾਹ ਕੱਟ ਕੇ ਲਿਆਉਂਦਾ ਤੇ ਮੰਡੀ ਵਿੱਚ ਵੇਚ ਆਉਂਦਾ। ਜੋ ਟਕਾ ਪੈਸਾ ਮਿਲਦਾ, ਉਹਦੇ ਨਾਲ ਪੇਟ ਦੀ ਅੱਗ ਬੁਝਾ ਲੈਂਦਾ। ਉਹ ਸ਼ਹਿਰੋਂ ਬਾਹਰ ਇੱਕ ਝੁੱਗੀ ਬਣਾ ਕੇ ਰਹਿਣ ਲੱਗ ਪਿਆ। ਕੁਝ ਸਮਾਂ ਲੰਘ ਗਿਆ। ਜਦੋਂ ਮੁਕੰਦਾ ਵਾਪਸ ਨਾ ਆਇਆ ਤਾਂ ਸਵਰਨੋ ਉਹਨੂੰ ਲੱਭਣ ਵਾਸਤੇ ਖੁਦ ਪਰਦੇਸਾਂ ਵਿੱਚ ਜਾਣ ਦੀ ਤਿਆਰੀਆਂ ਕਰਨ ਲੱਗੀ।
ਪਹਿਲਾਂ ਤਾਂ ਸਹੁਰਾ ਰਜ਼ਾਮੰਦ ਨਾ ਹੋਇਆ, ਪਰ ਜਦੋਂ ਸਵਰਨੋ ਨੇ ਜਿੱਦ ਕੀਤੀ ਤਾਂ ਉਹਨੇ ਆਗਿਆ ਦੇ ਦਿੱਤੀ। ਸਵਰਨੋ ਨੇ ਮੁੰਡਿਆਂ ਵਾਲਾ ਲਿਬਾਸ ਪਹਿਨ ਲਿਆ ਅਤੇ ਸਹੁਰੇ ਕੋਲੋਂ 5000 ਰੁਪਏ ਲੈ ਕੇ ਜਹਾਜ਼ ਵਿੱਚ ਮਾਲ ਲੱਦ ਲਿਆ। ਸਵਰਨੋ ਵੀ ਉਹੀ ਦਿਸ਼ਾ ਵਿੱਚ ਚੱਲ ਪਈ ਜਿੱਧਰ ਮੁਕੰਦਾ ਗਿਆ ਸੀ। ਕੁਝ ਦਿਨਾਂ ਮਗਰੋਂ ਉਸੇ ਟਾਪੂ ਅੱਗੇ ਜਹਾਜ਼ ਜਾ ਰੁਕਿਆ ਜਿੱਥੇ ਮੁਕੰਦੇ ਨੇ ਅਦਭੁਤ ਅੰਬ ਦੇਖੇ ਤੇ ਦਰੱਖਤ ਵੇਖੇ ਸਨ। ਉਹ ਟਾਪੂ ਇੱਧਰ-ਉੱਧਰ ਘੁੰਮਣ ਲੱਗੀ। ਉਸ ਦੀ ਨਜ਼ਰ ਅੰਬਾਂ ਦੇ ਝੁੰਡ ਉੱਤੇ ਜਾ ਪਈ। ਉਸ ਨੇ ਇੱਕ ਪੱਕੇ ਰਸੇ ਅੰਬ ਨੂੰ ਦਰੱਖਤ ਨਾਲੋਂ ਹੇਠਾਂ ਡਿੱਗਦੇ ਵੇਖਿਆ। ਸਵਰਨੋ ਨੇ ਅੰਬ ਚੁੱਕ ਲਿਆ ਤੇ ਚੂਸ ਕੇ ਗਿਟਕ ਸੁੱਟੀ। ਉਹਦੇ ਵੇਖਦੇ-ਵੇਖਦੇ ਗਿਟਕ ਵਿੱਚੋਂ ਇੱਕ ਨਵਾਂ ਬੂਟਾ ਉੱਗ ਕੇ ਰੁੱਖ ਬਣ ਗਿਆ। ਫਿਰ ਸਵਰਨੋ ਨੇ ਇੱਕ ਹੋਰ ਅੰਬ ਚੂਸਿਆ, ਪਰ ਐਤਕੀਂ ਉਹਦੀ ਗਿਟਕ ਬਹੁਤ ਦੂਰ ਜਾ ਕੇ ਸੁੱਟੀ। ਉਸ ਨੇ ਵੇਖਿਆ ਕਿ ਉਹ ਗਿਟਕ ਉਵੇਂ ਦੀ ਉਵੇਂ ਪਈ ਰਹੀ। ਸਵਰਨੋ ਤਾੜ ਗਈ ਕਿ ਇਸ ਬਾਗ ਦੀ ਮਿੱਟੀ ਵਿੱਚ ਖਾਸੀਅਤ ਹੈ। ਸੋ ਉਹ ਕੁਝ ਅੰਬ ਤੇ ਬਾਗ ਦੀ ਬਹੁਤ ਸਾਰੀ ਮਿੱਟੀ ਨਾਲ ਲੈ ਕੇ ਅੱਗੇ ਤੁਰ ਪਈ। ਕਈ ਦਿਨਾਂ ਮਗਰੋਂ ਸਵਰਨੋ ਦਾ ਜਹਾਜ਼ ਉਸ ਸ਼ਹਿਰ ਵਿੱਚ ਜਾ ਲੱਗਾ ਜਿੱਥੇ ਮੁਕੰਦਾ ਰਹਿੰਦਾ ਸੀ। ਸਵਰਨੋ ਨੇ ਸ਼ਹਿਰ ਵਿੱਚ ਢੰਡੋਰਾ ਪਟਵਾ ਦਿੱਤਾ ਕਿ ਉਹ ਇੱਕ ਅਲੌਕਿਕ ਜਿਹਾ ਤਮਾਸ਼ਾ ਵਿਖਾਏਗੀ। ਜਦੋਂ ਲੋਕ ਇਕੱਠੇ ਹੋ ਗਏ ਤਾਂ ਸਵਰਨੋ ਨੇ ਦੱਸਿਆ ਕਿ ਅੰਬ ਦੀ ਗਿਟਕ ਵਿੱਚੋਂ ਪਲਾਂ ਛਿਨਾਂ ਵਿੱਚ ਅੰਬ ਦਾ ਰੁੱਖ ਪੈਦਾ ਕਰਕੇ ਵਿਖਾਏਗੀ। ਇਹ ਗੱਲ ਮੁਮਕਿਨ ਨਹੀਂ, ਲੋਕਾਂ ਨੇ ਕਿਹਾ। ਤੂੰ ਬੇਸ਼ੱਕ ਸ਼ਰਤ ਲਗਾ ਲੈ, ਅੱਗੇ ਵੀ ਇੱਕ ਬੰਦਾ ਇੱਥੇ 5000 ਰੁਪਏ ਦੀ ਸ਼ਰਤ ਲਾ ਕੇ ਹਾਰ ਗਿਆ। ਜੇ ਗਿਟਕ ਵਿੱਚੋਂ ਪੇੜ ਉੱਗ ਗਿਆ ਤਾਂ ਤੁਸੀਂ ਰਲ ਕੇ ਮੈਨੂੰ 5000 ਦੇਣਾ, ਜੇ ਨਾ ਉੱਗਿਆ ਤਾਂ ਮੈਂ ਤੁਹਾਨੂੰ ਦੇਵਾਂਗੀ। ਸਵਰਨੋ ਨੇ ਗੱਭਰੂ ਦਾ ਭੇਸ ਧਾਰ ਰੱਖਿਆ ਸੀ। ਉਸਨੇ ਪਹਿਲਾਂ ਅੰਬ ਦੀ ਗਿਟਕ ਚੂਸੀ, ਫਿਰ ਉਸ ਨੂੰ ਭੋਏਂ ਉਸ ਥਾਂ 'ਤੇ ਰੱਖ ਦਿੱਤਾ ਜਿੱਥੇ ਉਸਨੇ ਬਾਗ ਦੀ ਥੋੜ੍ਹੀ ਜਿਹੀ ਮਿੱਟੀ ਖਿਲਾਰੀ ਸੀ। ਲੋਕਾਂ ਦੇ ਵੇਖਦੇ-ਵੇਖਦੇ ਇੱਕ ਬੂਟਾ ਉੱਗਿਆ ਤੇ ਫਿਰ ਰੁੱਖ ਦਾ ਰੂਪ ਧਾਰਨ ਕਰ ਗਿਆ। ਸੋ ਲੋਕਾਂ ਨੇ 5000 ਰੁਪਏ ਇਕੱਠੇ ਕਰਕੇ ਸਵਰਨੋ ਨੂੰ ਦੇ ਦਿੱਤੇ। ਮੁਕੰਦਾ ਵੀ ਨੇੜੇ ਖਲੋਤਾ ਘਾਹ ਵੇਚ ਰਿਹਾ ਸੀ। ਉਹ ਇਹ ਮੌਜਜ਼ਾ ਵੇਖ ਕੇ ਹੱਕਾ ਬੱਕਾ ਰਹਿ ਗਿਆ। ਉਹ ਹੈਰਾਨ ਸੀ ਕਿ ਉਸ ਦੀ ਅੰਬ ਦੀ ਗਿਟਕ ਕਿਉਂ ਨਹੀਂ ਸੀ ਫਲੀ ਫੁੱਲੀ। ਸਵਰਨੋ ਨੇ ਮੁਕੰਦੇ ਨੂੰ ਪਛਾਣ ਲਿਆ। ਕੱਪੜੇ ਲੀਰੋ ਲੀਰ, ਸਰੀਰ ਧੁੱਪਾਂ ਨਾਲ ਝੁਲਸਿਆ ਹੋਇਆ ਤੇ ਰੰਗ ਕਾਲਾ, ਜਿਵੇਂ ਕਿਸੇ ਪਿੰਡੇ 'ਤੇ ਕਾਲਖ ਮਲ ਦਿੱਤੀ ਹੋਵੇ। ਚਿਹਰੇ ਦੀ ਰੌਣਕ ਤੇ ਅੱਖਾਂ ਦੀ ਚਮਕ ਖਤਮ ਹੁੰਦੀ ਜਾ ਰਹੀ ਸੀ। ਸਵਰਨੋ ਨੇ ਮੁਕੰਦੇ ਤੋਂ ਘਾਹ ਦੀ ਇੱਕ ਪੰਡ ਦਾ ਮੁੱਲ ਪੁੱਛਿਆ। 1 ਟਕਾ, ਮੁਕੰਦੇ ਨੇ ਕਿਹਾ। ਮੈਨੂੰ ਵਧੀਆ ਘਾਹ ਚਾਹੀਦਾ ਹੈ, ਸਵਰਨੋ ਨੇ ਕਿਹਾ। ਤੂੰ ਰੋਜ਼ ਇੱਕ ਪੰਡ ਮੇਰੇ ਖੇਮੇ ਵਿੱਚ ਪਹੁੰਚਾ ਦਿਆ ਕਰ। ਜੇ ਘਾਹ ਅੱਛਾ ਹੋਇਆ ਤਾਂ 4 ਟਕੇ ਰੋਜ਼ ਮਿਲਣਗੇ। ਤੇ ਜਦੋਂ ਅਗਲੇ ਦਿਨ ਖੇਮੇ ਵਿੱਚ ਘਾਹ ਦੀ ਪੰਡ ਸੁੱਟ ਕੇ ਜਾਣ ਲੱਗਾ ਤਾਂ ਸਵਰਨੋ ਨੇ ਉਸ ਨੂੰ ਸਿਰ ਤੋਂ ਪੈਰਾਂ ਤੱਕ ਗਹੁ ਨਾਲ ਵੇਖਿਆ। ਕੀ ਤੂੰ ਨੌਕਰੀ ਕਰੇਂਗਾ? ਕਿਉਂ ਨਹੀਂ, ਮੈਂ ਘਾਹ ਕੱਟ-ਕੱਟ ਕੇ ਤੰਗ ਆ ਗਿਆ ਹਾਂ, ਮੁਕੰਦੇ ਨੇ ਹੱਥਾਂ ਦੇ ਛਾਲੇ ਵਿਖਾਉਂਦੇ ਹੋਏ ਕਿਹਾ। ਵੇਖੋ, ਮੇਰੇ ਹੱਥਾਂ ਪੈਰਾਂ ਵਿੱਚ ਛਾਲੇ ਪੈ ਗਏ ਨੇ।
ਤੂੰ ਪੜ੍ਹਿਆ ਲਿਖਿਆ ਵੀ ਹੈ, ਹਿਸਾਬ ਕਿਤਾਬ ਕਰਨਾ ਜਾਣਦਾ ਹੈ? ਜੀ, ਮੈਂ ਜਨਮ ਤੋਂ ਘਾਹੀ ਨਹੀਂ, ਇਹ ਧੰਦਾ ਤਾਂ ਪੇਟ ਦੀ ਖਾਤਰ ਕਰਦਾ ਪਿਆ। ਕੱਲ੍ਹ ਆ ਜਾਵੀਂ, ਮੈਂ ਤੇਰੇ ਲਈ ਕੰਮ ਕੱਢਾਂਗੀ। ਅਗਲੇ ਦਿਨ ਜਦੋਂ ਮੁਕੰਦਾ ਫਿਰ ਆਇਆ ਤਾਂ ਸਵਰਨੋ ਨੇ ਕਿਹਾ, ਮੈਂ ਤੇਰੇ ਵਾਸਤੇ ਨਵੇਂ ਕੱਪੜੇ ਸਵਾ ਦਿੱਤੇ ਨੇ। ਤੇਰੇ ਇਹ ਕੱਪੜੇ ਇੱਥੇ ਨਹੀਂ ਚੱਲਣੇ, ਤੂੰ ਇਹ ਕੱਪੜੇ ਉਤਾਰ ਕੇ ਨਵੇਂ ਪਾ ਲੈ। ਸਵਰਨੋ ਨੇ ਫਿਰ ਆਪਣੇ ਸਾਰੇ ਨੌਕਰਾਂ ਨੂੰ ਬੁਲਾ ਕੇ ਕਿਹਾ, ਵੇਖੋ, ਅੱਜ ਤੋਂ ਮੇਰਾ ਸਾਰਾ ਕਾਰੋਬਾਰ ਇਹ ਮੁਕੰਦਾ ਵੇਖਿਆ ਕਰੇਗਾ। ਇਸ ਦੇ ਹਰ ਹੁਕਮ ਦੀ ਪਾਲਣਾ ਕੀਤੀ ਜਾਵੇ, ਜਿਵੇਂ ਮੇਰੇ ਹੁਕਮ ਦੀ ਪਾਲਣਾ ਹੁੰਦੀ ਹੈ। ਸਵਰਨੋ ਨੇ ਘਾਹੀ ਦੇ ਉਹ ਕੱਪੜੇ, ਦਾਤਰੀ ਤੇ ਰੰਬੀ ਸੰਭਾਲ ਕੇ ਆਪਣੇ ਕੋਲ ਰੱਖ ਲਈ। ਕੁਝ ਦਿਨ ਲੰਘੇ। ਸਵਰਨੋ ਨੇ ਮੁਕੰਦੇ ਨੂੰ ਬੁਲਾ ਕੇ ਕਿਹਾ, ਮੈਂ ਸਫ਼ਰ ਤੇ ਜਾਣਾ ਹੈ, ਹਫ਼ਤਾ 10 ਦਿਨ ਲੱਗਣਗੇ। ਮੇਰੇ ਪਿੱਛੇ ਤੂੰ ਕੰਮ ਦਾ ਪੂਰਾ ਧਿਆਨ ਰੱਖੀਂ। ਤੇ ਸਵਰਨੋ ਆਪਣੇ ਨਾਲ ਇੱਕ ਸੰਦੂਕ ਲੈ ਕੇ ਉੱਥੋਂ ਤੁਰ ਪਈ। ਉਸਨੇ ਘਾਹੀ ਵਾਲੇ ਕੱਪੜੇ, ਦਾਤਰੀ ਤੇ ਰੰਬੀ ਵੀ ਆਪਣੇ ਸੰਦੂਕ ਵਿੱਚ ਛੁਪਾ ਕੇ ਰੱਖ ਲਏ। ਸਵਰਨੋ ਸਿੱਧੀ ਘਰ ਵਾਪਸ ਆ ਗਈ। ਕਈ ਮਹੀਨੇ ਲੰਘੇ, ਜਦੋਂ ਮਾਲਕ ਪਰਤ ਕੇ ਨਾ ਆਇਆ। ਮੁਕੰਦੇ ਨੇ ਸੋਚਿਆ, ਉਹ ਮਾਲਕ ਕਿਸੇ ਜੋਖੇ ਵਿੱਚ ਫਸ ਗਿਆ, ਹੋ ਸਕਦਾ ਜੰਗਲੀ ਜਾਨਵਰ ਨੇ ਖਾ ਲਿਆ ਹੋਵੇ ਜਾਂ ਕਿਸੇ ਚੋਰ ਡਾਕੂ ਨੇ ਮਾਰ ਦਿੱਤਾ ਹੋਵੇ। ਜਦੋਂ ਮਾਲਕ ਦੇ ਪਰਤ ਆਉਣ ਦੀ ਕੋਈ ਆਸ ਨਾ ਰਹੀ ਤਾਂ ਮੁਕੰਦੇ ਨੇ ਸਾਰਾ ਮਾਲ ਸੰਭਾਲ ਕੇ ਇੱਕ ਜਹਾਜ਼ 'ਤੇ ਲੱਦ ਪਿਆ ਤੇ ਆਪਣੇ ਸ਼ਹਿਰ ਵਾਪਸ ਤੁਰ ਪਿਆ। ਕਈ ਮਹੀਨਿਆਂ ਮਗਰੋਂ ਜਹਾਜ਼ ਉਹਦੇ ਸ਼ਹਿਰ ਪੁੱਜਾ। ਮੁਕੰਦਾ ਸਾਰਾ ਮਾਲ ਢੋ ਕੇ ਆਪਣੇ ਗੋਦਾਮ ਵਿੱਚ ਗਿਆ। ਸਵਰਨੋ ਨੇ ਉਹਦੀ ਬੜੀ ਆਓ ਭਗਤ ਕੀਤੀ, ਦੁੱਧ ਦਾ ਛੰਨਾ ਪੀਣ ਲਈ ਅੱਗੇ ਰੱਖਿਆ। ਮੁਕੰਦੇ ਨੇ ਸਵਰਨੋ ਨੂੰ ਕਿਹਾ, ਮੈਂ ਵਪਾਰ ਵਿੱਚ ਬੜਾ ਧਨ ਕਮਾ ਕੇ ਲਿਆਇਆ ਹਾਂ। ਪਹਿਲਾਂ ਤੂੰ ਜੁੱਤੀਆਂ ਦਾ ਹਿਸਾਬ ਮੁਕਾ ਲੈ, ਫਿਰ ਮੈਂ ਤੇਰੇ ਹੱਥੋਂ ਕੁਝ ਪੀਵਾਂਗਾ। ਮੈਂ ਜੁੱਤੀਆਂ ਖਾਣ ਵਾਸਤੇ ਤਾਂ ਤਿਆਰ ਬੈਠੀ ਹਾਂ, ਪਹਿਲਾਂ ਦੁੱਧ ਦਾ ਘੁੱਟ ਤਾਂ ਭਰ ਲੈ। ਸਵਰਨੋ ਨੇ ਮੁਸਕਰਾਉਂਦੇ ਹੋਏ ਕਿਹਾ, ਪਰ ਹੁਣ ਤੇਰੇ ਬਹਾਨੇ ਨਹੀਂ ਚੱਲਣੇ। ਮੁਕੰਦੇ ਨੇ ਜੁੱਤੀ ਉਤਾਰ ਲਈ। ਤੂੰ ਬੜੇ ਮਿਹਣੇ ਮਾਰੇ ਸਨ ਨਾ, ਹੁਣ ਮੈਨੂੰ ਆਪਣੀ ਰੀਝ ਲਾਹ ਲੈਣ ਦੇ। ਜੇ ਇਹ ਗੱਲ ਹੈ ਤਾਂ ਰਤਾ ਠਹਿਰੋ, ਮੈਂ ਹੁਣੇ ਆਈ। ਇਹ ਕਹਿੰਦੀ ਹੋਈ ਸਵਰਨੋ ਅੰਦਰੋਂ ਸੰਦੂਕ ਵਿੱਚੋਂ ਘਾਹੀ ਦੇ ਕੱਪੜੇ, ਦਾਤਰੀ ਤੇ ਰੰਬੀ ਕੱਢ ਲਈ। ਮੁਕੰਦੇ ਅੱਗੇ ਰੱਖਦੀ ਕਹਿਣ ਲੱਗੀ, ਇਹਨਾਂ ਨੂੰ ਪਛਾਣਦੇ ਹੋ? ਇਹ ਤੁਹਾਡੇ ਕੱਪੜੇ ਨੇ। ਫਿਰ ਰਤਾ ਰੁਕ ਕੇ ਕਹਿਣ ਲੱਗੀ, ਤੁਸੀਂ ਆਪਣੇ ਕੱਪੜੇ ਸੰਭਾਲੋ ਤੇ ਮੇਰਾ ਮਾਲ ਮੇਰੇ ਹਵਾਲੇ ਕਰੋ। ਮੁਕੰਦੇ ਨੇ ਘਾਹੀ ਵਾਲੇ ਕੱਪੜੇ ਪਛਾਣ ਲਏ। ਉਹ ਕਦੇ ਕੱਪੜਿਆਂ ਵੱਲ ਵੇਖਦਾ ਤੇ ਕਦੇ ਸਵਰਨੋ ਵੱਲ। ਉਹਨੂੰ ਸਾਰੀ ਗੱਲ ਦੀ ਸਮਝ ਪੈ ਗਈ। ਸਵਰਨੋ ਹੀ ਸੁਦਾਗਰ ਦੇ ਭੇਸ ਵਿੱਚ ਸਾਰਾ ਮਾਲ ਧਨ ਉਹਨੂੰ ਸੌਂਪ ਕੇ ਆਈ ਸੀ। ਮੁਕੰਦੇ ਦਾ ਸਿਰ ਸ਼ਰਮ ਨਾਲ ਝੁਕ ਗਿਆ। ਸਵਰਨੋ ਨੇ ਮੁਕੰਦੇ ਦੇ ਹੱਥ ਵਿੱਚ ਜੁੱਤੀ ਫੜਾਉਂਦੇ ਹੋਏ ਕਿਹਾ, ਲਓ, ਹੁਣ ਚਾਹੇ ਜਿਤਨੀਆਂ ਜੁੱਤੀਆਂ ਮਾਰ ਲਓ, ਮੁਕੰਦੇ ਨੇ ਸਵਰਨੋ ਨੂੰ ਛਾਤੀ ਨਾਲ ਲਾ ਲਿਆ ਤੇ ਕਹਿਣ ਲੱਗਾ, ਮੈਨੂੰ ਇਹ ਪਤਾ ਹੀ ਨਹੀਂ ਸੀ ਕਿ ਇਸਤਰੀ ਵਿੱਚ ਇੰਨੀ ਸ਼ਕਤੀ ਹੁੰਦੀ ਹੈ। ਇਸ ਨੂੰ ਚੰਗੇ ਪਾਸੇ ਵੀ ਵਰਤਿਆ ਜਾ ਸਕਦਾ ਹੈ। ਮੈਨੂੰ ਸਬਕ ਮਿਲ ਗਿਆ। ਬੁਰੇ ਪਾਸੇ ਵਾਲੇ ਸ਼ਕਤੀ ਚਲਿੱਤਰ ਬਣਦੀ ਹੈ ਤੇ ਚੰਗੇ ਪਾਸੇ ਵੱਲ ਮਰਦ ਦੀ ਬਾਂਹ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਤੇ ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ।